ਬੜਾ ਨਜ਼ਦੀਕ ਹੋ ਕੇ ਇੱਥੇ ਇਲੈਕਸ਼ਨ ਲੜੀ ਹੈ। ਸੋ ਅਸੀਂ ਉਹਦਾ ਇੱਥੇ ਜਿੱਤ ਦਾ ਇਹਦਾ ਧੰਨਵਾਦ ਕੀਤਾ ਇਹਨਾਂ ਸਾਰਿਆਂ ਦਾ। ਇਹਨਾਂ ਨੇ ਤਪਦੀ ਤਪਸ਼ ਦੇ ਵਿੱਚ ਇਹਨਾਂ ਨੇ ਆਪਣੀ ਕੋਸ਼ਿਸ਼ ਕਰਕੇ ਜਿਹੜੀ ਮੇਰੀ ਵੋਟ ਲੋਕ ਸਭਾ ਦੀ, ਉਹਦੇ 'ਚ ਇਹਨਾਂ ਨੇ ਆਪਣਾ ਹਿੱਸਾ ਮਜੀਠੇ ਵਾਲੇ ਨੇ ਪਾਇਆ। ਔਰ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਡਟ ਕੇ ਇੱਥੇ ਕਾਂਗਰਸ ਜਿਹੜੀ ਉਹ ਖੜੀ ਕਰਾਂਗੇ ਪਿੰਡ ਪਿੰਡ ਦੇ ਵਿੱਚ, ਜਿਹੜੀ ਕੋਈ ਮ- ਮੁਸ਼ਕਲਾਤ ਰਹਿ ਗਈ ਉਹਨੂੰ ਠੀਕ ਕਰਾਂਗੇ ਅਸੀਂ। ਕਿਉਂਕਿ ਜੇ ਲੋਕਾਂ 'ਚ ਰਵਾਂਗੇ ਲੋਕ ਰੱਖਣਗੇ, ਇਹ ਤਾਂ ਲੋਕ ਬਦਲ ਦਿੰਦੇ ਨੇ। ਹੁਣ ਲੋਕ ਸਭਾ ਹਲਕਾ ਤੁਸੀਂ ਵੇਖੋ ਨਾ ਕਿੱਡਾ ਵੱਡਾ ਹੁੰਦਾ, ਔਰ ਤਿੰਨ ਵਾਰੀ ਲੋਕਾਂ ਵੱਲੋਂ ਚੁਣਨਾ, ਇਹਦਾ ਮਤਲਬ ਲੋਕ ਸਾਡੇ ਚਾਹੁੰਦੇ ਨੇ ਕਿ ਜਿੱਦਾਂ ਤੁਸੀਂ ਪਹਿਲਾਂ ਕੰਮ ਕਰਦੇ ਉਸ ਤੋਂ ਵੱਧ ਕਰੋ। ਸਮਾਂ ਬਹੁਤ ਭਿਅੰਕਰ ਹੈ, ਜੇ ਦੋ ਚਾਰ ਸਾਲ 'ਚ ਅਸੀਂ ਨਾ ਸੰਭਲੇ ਤੇ ਬਹੁਤ ਮਾੜੇ ਨਤੀਜੇ ਇਹਦੇ ਸਾਡੀ ਆਉਣ ਵਾਲੀਆਂ ਪੀੜ੍ਹੀਆਂ ਨੂੰ ਵੇਖਣੇ ਪੈਣੇ। ਮੈਂ ਸਾਰੇ ਪੰਜਾਬੀ ਭੈਣ ਭਰਾਵਾਂ ਨੂੰ ਕਹੂੰਗਾ, ਇਹ ਸਾਡੇ ਭਾਈਚਾਰਿਆਂ ਦੇ ਵਿੱਚ ਪੋਲਰਾਈਜੇਸ਼ਨ ਕਰਨ ਵਾਲੀਆਂ ਤਾਕਤਾਂ ਦੀ ਇਹ ਸਾਰੀ ਖੇਡ ਹੈ। ਉਹ ਚਾਹੁੰਦੇ ਨੇ ਇੱਕ ਵਰਗ ਇੱਕ ਬੰਨੇ ਹੋ ਜੇ, ਦੂਜਾ ਦੂਜੇ ਬੰਨੇ ਹੋ ਜੇ। ਆਪਾਂ ਨਹੀਂ ਜੇ ਹੋਣਾ, ਆਪਾਂ ਬਾਬੇ ਨਾਨਕ ਦੀ ਔਲਾਦ ਹੈ, ਆਪਾਂ ਸਰਬੀ ਸਾਂਝੀਵਾਲਤਾ ਦਾ ਪ੍ਰਤੀਕ ਲੈ ਕੇ ਜਾਣਾ। ਬੰਦੇ ਮਾੜੇ ਹੋ ਸਕਦੇ, ਕੋਈ ਕਮਿਊਨਿਟੀ ਮਾੜੀ ਨਹੀਂ ਹੈਗੀ। ਸੀਐਮ ਨਾਲ ਮੈਂ ਹੁਣੇ ਬਹਿ ਕੇ ਗੱਡੀ 'ਚ ਗੱਲ ਕਰਨੀ ਹੈ ਕਿ ਇਮੀਡੀਏਟਲੀ ਇਹਦੇ ਤੇ ਸਖਤ ਐਕਸ਼ਨ ਲਓ, ਜਿਹੜੇ ਬੰਦਿਆਂ ਕਾਰਵਾਈ ਕੀਤੀ ਹੈ ਉਹਨਾਂ ਸਖਤ ਕਾਰਵਾਈ ਕਰੋ, ਕਿਉਂਕਿ ਫਿਰ ਨਹੀਂ ਇਹਦਾ ਇਹਦਾ ਮਤਲਬ ਕਿਤੇ ਨਾ ਕਿਤੇ ਨੁਕਸਾਨ ਹੋਏਗਾ।
amritsar ਤੋਂ ਮੈਂਬਰ ਪਾਰਲੀਮੈਂਟ ਦੀ ਚੋਣ ਜਿੱਤਣ ਤੋਂ ਬਾਅਦ ਸਰਦਾਰ gurjit singh aujla ਵੱਲੋਂ ਲਗਾਤਾਰ ਹੀ ਆਪਣੇ ਹਲਕਿਆਂ ਦੇ ਵਿੱਚ ਧੰਨਵਾਦ ਦੌਰੇ ਕੀਤੇ ਜਾ ਰਹੇ ਨੇ, ਜਿਸ ਦੇ ਤਹਿਤ ਅੱਜ ਮਜੀਠੇ ਹਲਕੇ ਦੇ ਵਿੱਚ ਵੀ gurjit singh aujla ਪਹੁੰਚੇ ਹੋਏ ਨੇ। ਬੇਸ਼ੱਕ ਇਸ ਜਗ੍ਹਾ ਦੇ ਉੱਤੇ ਸਿਰਫ ਅਠਾਰਾਂ ਹਜ਼ਾਰ ਦੇ ਕਰੀਬ ਹੀ ਵੋਟਾਂ gurjit singh aujla ਨੂੰ ਮਿਲੀਆਂ, ਲੇਕਿਨ ਫਿਰ ਵੀ ਉਹਨਾਂ ਵੱਲੋਂ ਹਰ ਇੱਕ ਇਲਾਕੇ ਦੇ ਵਿੱਚ ਪਹੁੰਚ ਕੇ ਆਪਣਾ ਧੰਨਵਾਦ ਦੌਰਾ ਜਿਹੜਾ ਉਹ ਕੀਤਾ ਗਿਆ। ਤੁਸੀਂ ਦੇਖ ਸਕਦੇ ਹੋ ਕਿ ਭਾਰੀ ਗਿਣਤੀ ਦੇ ਵਿੱਚ ਕਾਂਗਰਸੀ ਨੇਤਾ ਜਿਹੜੇ ਨੇ ਅਤੇ ਵਰਕਰ ਜਿਹੜੇ ਨੇ ਇੱਥੇ ਪਹੁੰਚੇ ਹੋਏ ਨੇ ਤੇ ਇੱਥੇ ਪਹੁੰਚ ਕੇ gurjit singh aujla ਦੇ ਜੋ ਲੋਕ ਸਭਾ ਲੋਕ ਸਭਾ ਦੀ ਜਿੱਤ ਪ੍ਰਾਪਤ ਹੋਈ ਹੈ, ਉਸ ਵਿੱਚ ਵਧਾਈ ਦੇਣ ਵਾਸਤੇ ਜਿਹੜੇ ਨੇ ਉਹ ਪਹੁੰਚੇ ਹੋਏ ਨੇ। ਹਾਲਾਂਕਿ gurjit singh aujla ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਹੈ ਕਿ ਬਹੁਤ ਸਾਰੇ ਲੋਕ ਜਿਹੜੇ ਨੇ ਉਹਨਾਂ ਨੂੰ ਭਰੋਸਾ ਵੀ ਦਿੰਦੇ ਰਹੇ ਨੇ ਕਿ ਬਹੁਤ ਸਾਰੀਆਂ ਵੋਟਾਂ ਦੇ ਨਾਲ ਉਹ ਜਿੱਤ ਪ੍ਰਾਪਤ ਕਰ ਸਕਦੇ ਨੇ, ਲੇਕਿਨ ਉਹਨਾਂ ਵੱਲੋਂ ਕਦੀ ਜਿੱਤ ਜਿਹੜੀ ਸੀਗੀ ਉਹ ਯਕੀਨੀ ਆਪਣੀ ਨਹੀਂ ਰੱਖੀ ਜਾ ਰਹੀ ਸੀ। ਉਹ ਪੈਸ਼ ਹਾਸ਼ੀਆ ਤੋਂ ਜਿਹੜੀ ਸੀਗੀ ਉਹ ਸ਼ੁਰੂਆਤ ਜਿਹੜੀ ਸੀਗੀ ਉਹ ਕੀਤੀ ਗਈ ਸੀ, ਜਿਸ ਤੋਂ ਬਾਅਦ ਲਗਾਤਾਰ ਹੀ, ਕਿਉਂਕਿ ਮਜੀਠਾ ਹਲਕਾ ਹਮੇਸ਼ਾ ਹੀ ਜਦੋਂ ਵੀ ਕੋਈ ਚੋਣਾਂ ਹੁੰਦੀਆਂ ਨੇ ਉਸ ਵਿੱਚ ਹਮੇਸ਼ਾ ਹੀ ਪਹਿਲ ਦੀ ਨਜ਼ਰ 'ਚ ਜਿਹੜਾ ਹੈ ਉਹ ਵੇਖਿਆ ਜਾਂਦਾ ਹੈ। ਤੇ ਨਾਲ ਹੀ ਜੇਕਰ ਗੱਲ ਕੀਤੀ ਜਾਵੇ ਤਾਂ gurjit singh aujla ਜਿਹੜੇ ਸੀਗੇ ਉਹ ਕਾਫੀ ਸਰਗਰਮ ਜਿਹੜੇ ਸੀਗੇ ਉਹ ਨਜ਼ਰ ਆਉਂਦੇ ਰਹੇ ਨੇ, ਲੇਕਿਨ ਭਗਵੰਤਪਾਲ ਸਿੰਘ ਸੱਚਰ ਜਿਹੜੇ ਨੇ ਉਹ ਵੀ ਇਸ ਜਗ੍ਹਾ ਉੱਤੇ ਪਹੁੰਚੇ ਸਨ ਤੇ ਉਹਨਾਂ ਵੱਲੋਂ ਜਿਹੜਾ ਸੀਗਾ ਇਹ ਧੰਨਵਾਦ ਦੌਰਾ ਜਿਹੜਾ ਸੀਗਾ ਉਹ ਕੀਤਾ ਜਾ ਰਿਹਾ ਹੈ। ਹਾਲਾਂਕਿ ਬੇਸ਼ੱਕ ਪੰਜਾਬ ਦੇ ਵਿੱਚ ਸੱਤ ਦੇ ਕਰੀਬ ਜਿਹੜੀਆਂ ਨੇ ਉਹ ਸੀਟਾਂ ਜਿਹੜੀਆਂ ਨੇ ਉਹ ਕਾਂਗਰਸ ਪਾਰਟੀ ਨੂੰ ਮਿਲੀਆਂ ਨੇ, ਲੇਕਿਨ ਕਿਤੇ ਨਾ ਕਿਤੇ ਅੱਜ ਦੀ ਗੱਲ ਕੀਤੀ ਜਾਵੇ ਤਾਂ ਹੁਣ ਕਾਂਗਰਸ ਪਾਰਟੀ ਦੁਬਾਰਾ ਤੋਂ ਜਿਹੜੀ ਹੈ ਉਹ ਸਰਗਰਮ ਹੁੰਦੀ ਹੋਈ ਦੁਬਾਰਾ ਨਜ਼ਰ ਆ ਰਹੀ, ਕਿਉਂਕਿ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਵੀ ਨਜ਼ਦੀਕ ਆਉਂਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਲੇਕਿਨ ਕਿਤੇ ਨਾ ਕਿਤੇ gurjit singh aujla ਜੋ ਨੇ ਉਹ ਅੱਜ ਮਜੀਠੇ ਹਲਕੇ ਵਿੱਚ ਪਹੁੰਚੇ ਹੋਏ ਨੇ ਤੇ ਮਜੀਠੇ ਹਲਕੇ 'ਚ ਪਹੁੰਚ ਕੇ ਉਹਨਾਂ ਵੱਲੋਂ ਸੰਗਤਾਂ ਦਾ ਜਿਹੜਾ ਹੈ ਉਹ ਧੰਨਵਾਦ ਕੀਤਾ ਗਿਆ ਹੈ। ਭਗਵੰਤਪਾਲ ਸਿੰਘ ਸੱਚਰ ਜਿਹੜੇ ਨੇ ਉਹ ਵੀ ਇੱਥੇ ਮੌਜੂਦ ਨੇ ਤੇ ਉਹਨਾਂ ਵੱਲੋਂ ਜਿਹੜਾ ਸੀਗਾ ਉਹ ਇੱਥੇ ਪਹੁੰਚ ਕੇ ਜਿਹੜਾ ਸੀਗਾ ਉਹ ਧੰਨਵਾਦ ਜਿਹੜਾ ਹੈ ਲੋਕਾਂ ਦਾ ਕੀਤਾ ਗਿਆ। ਸਰਦਾਰ gurjit singh aujla ਹਰ ਇੱਕ ਵਿਅਕਤੀ ਨੂੰ ਜਿਹੜਾ ਹੈ ਉਹ ਮਿਲਦੇ ਹੋਏ ਵੀ ਨਜ਼ਰ ਆਇਆ ਤੇ ਉਹਨਾਂ ਵੱਲੋਂ ਹਰ ਇੱਕ ਜਿਹੜਾ ਸੀਗਾ ਆਪਣੇ ਵਰਕਰ ਦਾ ਧੰਨਵਾਦ ਜਿਹੜਾ ਕੀਤਾ ਗਿਆ ਔਰ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਦੀ ਤਿਆਰੀ ਜਿਹੜੀ ਹੈ ਜ਼ਰੂਰ ਕੀਤੀ ਜਾ ਰਹੀ ਹੈ। ਤੁਸੀਂ ਦੇਖ ਸਕਦੇ ਹੋ ਕਿ gurjit singh aujla ਜਿਹੜੇ ਨੇ ਉੱਥੇ ਪਹੁੰਚੇ ਹੋਏ ਨੇ ਤੇ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਜਿਹੜੀ ਆ ਉਹ ਕੀਤੀ ਜਾ ਰਹੀ ਹੈ। ਹਾਲਾਂਕਿ ਹਰ ਇੱਕ ਵਿਅਕਤੀ ਜਿਹੜਾ ਆ ਉਹਨਾਂ ਨਾਲ ਸੈਲਫੀ ਵੀ ਖਿਚਾਉਂਦਾ ਹੋਇਆ ਨਜ਼ਰ ਆ ਰਿਹਾ ਤੇ ਨਾਲ ਹੀ ਪੰਜਾਬ ਦੀ ਸਿਆਸਤ ਜਿਹੜੀ ਹੈ ਉਹ ਅਲੱਗ ਰੂਪ ਵਿੱਚ ਨਜ਼ਰ ਆ ਰਹੀ ਹੈ। ਸਰਦਾਰ gurjit singh aujla ਜਿਹੜੇ ਨੇ ਉਹ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਔਜਲਾ ਸਾਹਿਬ, ਕੀ ਕਹਿਣਾ ਚਾਹੋਗੇ? ਧੰਨਵਾਦ ਦੌਰਾ ਕੀਤਾ ਜਾ ਰਿਹਾ ਹੈ, ਮਜੀਠੇ ਹਲਕੇ 'ਚ ਪਹੁੰਚੇ ਔਰ ਹਮੇਸ਼ਾ ਹੀ ਸਰਗਰਮ ਨਜ਼ਰ ਆਇਆ ਮਜੀਠਾ ਹਲਕਾ ਕੋਈ ਵੀ ਚੋਣਾਂ ਹੋਣ ਤਾਂ।
ਦੇਖੋ, ਮਜੀਠਾ ਹਲਕਾ ਜਿਹੜਾ ਇਹ ਕਾਂਗਰਸ ਦਾ ਬਹੁਤ ਵੱਡਾ ਸਾਡਾ ਇੱਥੋਂ ਆਸ਼ੀਰਵਾਦ ਮਿਲਦਾ ਹੈ ਹਮੇਸ਼ਾ। ਸੋ ਐਤਕੀ ਵੀ ਇੱਥੇ ਲੋਕਾਂ ਨੇ, ਸਾਡੇ ਵਰਕਰਾਂ ਨੇ ਬਹੁਤ ਮਿਹਨਤ ਕੀਤੀ, ਮੈਂ ਉਹਨਾਂ ਦਾ ਧੰਨਵਾਦ ਕਰਨਾ ਹੈ। ਕੋਈ ਸ਼ੱਕ ਨਹੀਂ ਕਿ ਵੋਟਾਂ ਸਾਡੀਆਂ ਇੱਥੋਂ ਘਟੀਆਂ ਨੇ, ਪਰ ਲੋਕ ਸਭਾ ਹਲਕਾ ਅਸੀਂ ਜਿੱਤੇ ਹਾਂ।
ਜੀ
ਇਹ ਲੋਕ ਸਭਾ ਹਲਕੇ ਦਾ ਇੱਕ ਪਿੰਡ ਹੈ ਔਰ ਭਗਵੰਤਪਾਲ ਸਿੰਘ ਸੱਚੇ ਜਿਹੜੇ ਸਾਡੇ ਸਾਬਕਾ ਪ੍ਰਧਾਨ ਨੇ, ਅੱਜ ਕੱਲ੍ਹ ਇਹ ਸਾਰਾ ਇੱਥੇ ਦੇਖ ਰੇਖ ਕਰਦੇ ਨੇ ਔਰ ਸਾਰੇ ਦੁੱਖ ਸੁੱਖ 'ਚ ਹਾਜ਼ਰ ਹੁੰਦੇ ਨੇ। ਇਹਨਾਂ ਵੱਲੋਂ ਅੱਜ ਪ੍ਰੋਗਰਾਮ ਧੰਨਵਾਦ ਦਾ ਰੱਖਿਆ ਗਿਆ ਸੀ। ਸਰਦਾਰ ਸੁਰਿੰਦਰ ਸਿੰਘ ਜੀ ਕੱਥੂ ਨੰਗਲ ਜਿਹੜੇ ਸਾਬਕਾ ਵਿਧਾਇਕ ਨੇ, ਉਹਨਾਂ ਵੱਲੋਂ ਇਹ ਪ੍ਰੋਗਰਾਮ ਰੱਖਿਆ ਗਿਆ ਸੀ। ਸੋ ਅਸੀਂ ਬੜਾ ਨਜ਼ਦੀਕ ਹੋ ਕੇ ਇੱਥੇ ਇਲੈਕਸ਼ਨ ਲੜੀ ਹੈ। ਸੋ ਅਸੀਂ ਉਹਦਾ ਇੱਥੇ ਜਿੱਤ ਦਾ ਇਹਦਾ ਧੰਨਵਾਦ ਕੀਤਾ ਇਹਨਾਂ ਸਾਰਿਆਂ ਦਾ। ਇਹਨਾਂ ਨੇ ਕਿਉਂਕਿ ਤਪਦੀ ਤਪਸ਼ ਦੇ ਵਿੱਚ ਇਹਨਾਂ ਨੇ ਆਪਣੀ ਕੋਸ਼ਿਸ਼ ਕਰਕੇ ਜਿਹੜੀ ਮੇਰੀ ਵੋਟ ਲੋਕ ਸਭਾ ਦੀ ਉਹਦੇ 'ਚ ਇਹਨਾਂ ਨੇ ਆਪਣਾ ਹਿੱਸਾ ਮਜੀਠੇ ਵਾਲੇ ਨੇ ਪਾਇਆ ਔਰ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਡਟ ਕੇ ਇੱਥੇ ਕਾਂਗਰਸ ਜਿਹੜੀ ਉਹ ਖੜੀ ਕਰਾਂਗੇ ਪਿੰਡ ਪਿੰਡ ਦੇ ਵਿੱਚ, ਜਿਹੜੀ ਕੋਈ ਮ- ਮੁਸ਼ਕਲਾਤ ਰਹਿ ਗਈ ਉਹਨੂੰ ਠੀਕ ਕਰਾਂਗੇ ਅਸੀਂ।
ਔਜਲਾ ਸਾਹਿਬ, ਅਕਸਰ ਹੀ ਜਿੰਨੇ ਵੀ ਲੋਕ ਨੇ ਜਿੱਤ ਕੇ ਆਪਣੇ ਆਪਣੇ ਘਰਾਂ 'ਚ ਬੈਠ ਜਾਂਦੇ ਨੇ, ਤੁਸੀਂ ਵਾਹਿਦ ਲੀਡਰ ਨਜ਼ਰ ਆ ਰਹੇ ਹੋ ਕਿ ਲੋਕਾਂ ਦੇ ਵਿੱਚ ਵਿਚਰ ਰਹੇ ਹੋ, ਧੰਨਵਾਦ ਕੀਤਾ ਜਾ ਰਿਹਾ ਖਾਸ ਤੌਰ ਤੇ ਤੁਹਾਡਾ। ਇਹ ਦਿਮਾਗ 'ਚ ਕਿਸ ਤਰ੍ਹਾਂ ਪਲਾਨ ਆਊਟ ਹੋਇਆ ਔਰ ਕਿਸ ਤਰ੍ਹਾਂ ਤੁਸੀਂ ਸੋਚਦੇ ਹੋ ਕਿ ਇਹ ਜ਼ਰੂਰਤ ਸੀਗੀ?
ਦੇਖੋ, ਇਹ ਤੀਜੀ ਵਾਰ ਲੋਕਾਂ ਨੇ ਤਦ ਹੀ ਬਣਾਇਆ ਕਿਉਂਕਿ ਜੇ ਲੋਕਾਂ 'ਚ ਰਵਾਂਗੇ ਲੋਕ ਰੱਖਣਗੇ, ਇਹ ਤੇ ਲੋਕ ਬਦਲ ਦਿੰਦੇ ਨੇ। ਹੁਣ ਲੋਕ ਸਭਾ ਹਲਕਾ ਤੁਸੀਂ ਵੇਖੋ ਨਾ ਕਿੱਡਾ ਵੱਡਾ ਹੁੰਦਾ ਔਰ ਤਿੰਨ ਵਾਰੀ ਲੋਕਾਂ ਵੱਲੋਂ ਚੁਣਨਾ, ਇਹਦਾ ਮਤਲਬ ਲੋਕ ਸਾਡੇ ਚਾਹੁੰਦੇ ਨੇ ਕਿ ਜਿੱਦਾਂ ਤੁਸੀਂ ਪਹਿਲਾਂ ਕੰਮ ਕਰਦੇ ਉਸ ਤੋਂ ਵੱਧ ਕਰੋ। ਅਸੀਂ ਆਪਣੇ ਕੰਮਾਂ ਨੂੰ ਹੀ ਅੱਗੇ ਵਧਾਇਆ, ਅਸੀਂ ਕੋਈ ਨਵੀਂ ਚੀਜ਼ ਨਹੀਂ ਕੀਤੀ। ਪਹਿਲਾਂ ਵੀ ਅਸੀਂ ਇੱਦਾਂ ਸਾਂ, ਹੁਣ ਵੀ ਉਸੇ ਤਰੀਕੇ ਨਾਲ ਹੀ ਆ। ਸਾਰਾ ਦਿਨ ਦਫ਼ਤਰ ਵੀ ਆ, ਸਵੇਰੇ ਵੀ ਪ੍ਰੋਗਰਾਮ ਸੀ, ਹੁਣ ਵੀ ਜਾ ਕੇ ਸੋਨੀ ਸਾਹਿਬ ਵੱਲ ਉੱਧਰ ਪ੍ਰੋਗਰਾਮ ਹੈ। ਤੋਂ ਹਰ ਜਗ੍ਹਾ ਅਸੀਂ ਇਹ ਬੱਸਾਂ ਨੇ ਆਪਣੇ ਪ੍ਰੋਗਰਾਮ ਜਿਹੜੇ ਹੈ ਉਹ ਲੋਕਾਂ ਦਾ ਧੰਨਵਾਦ, ਕਿਉਂਕਿ ਵਰਕਰ ਨੇ ਇੰਨੀ ਤਪਸ਼ ਦੇ ਵਿੱਚ ਕੰਮ ਕੀਤਾ, ਇੰਨੀ ਗਰਮੀ 'ਚ। ਕਿੱਥੇ ਅਸੀਂ ਦੁਪਹਿਰੇ ਵੋਟ ਇਹਨਾਂ ਨੂੰ ਵਰਕਰਾਂ ਨੂੰ ਬਹਾ ਲੈਂਦੇ ਸੀ ਇੱਕ ਵਜੇ, ਅੱਜ ਤੇ ਫੇਰ ਠੰਡੇ ਵੇਲੇ ਛੇ ਵਜੇ ਸ਼ਾਮੀ, ਹੁਣ ਤੇ ਠੰਡ ਹੋਈ ਹੈ ਤੇ ਇੱਥੇ ਆਏ ਆ। ਦੇਖੋ, ਇਹਦੇ 'ਚ ਕੋਈ ਗੱਲ ਨਹੀਂ, ਸਾਡੀ ਮਤਲਬ ਸ- ਸਿਰ ਮੱਥੇ ਸਾਡਾ ਇਹਨਾਂ ਦਾ ਮਾਣ ਸਤਿਕਾਰ ਜਿਹੜਾ ਹਮੇਸ਼ਾ ਹੀ ਸਾਡੇ ਦਿਲ 'ਚ ਹੈ ਔਰ ਅਸੀਂ ਆਪਣੇ ਵਰਕਰਾਂ ਦਾ ਪਿਆਰ ਜਿਹੜਾ ਇਹਨਾਂ ਦਿੱਤਾ ਹੈ, ਜਿੰਨੇ ਹੀ ਇਹਨਾਂ ਨੇ ਲੜਾਈ ਲੜੀ ਹੈ, ਇਹਨਾਂ ਨੇ ਇੱਥੇ ਨਹੀਂ ਇਕੱਲੀ ਮਜੀਠੀਓਂ ਬਾਹਰ ਵੀ ਲੜੀ ਹੈ, ਮਜੀਠੇ ਬਾਹਰ ਵੀ ਰਿਸ਼ਤੇਦਾਰੀਆਂ ਭੈਣ ਭਰਾਵਾਂ ਨੇ ਇਹਨਾਂ ਨੇ ਸਾਡੇ ਹੱਕ 'ਚ ਭੁਗਤਾਇਆ। ਸੋ ਆਉਣ ਵਾਲੇ ਸਮੇਂ 'ਚ ਅਸੀਂ ਮਜੀਠੇ ਕਾਂਗਰਸ ਜਿਹੜੀ ਹੈ ਉਹਨੂੰ ਮਜ਼ਬੂਤ ਕਰਾਂਗੇ ਔਰ ਕਾਂਗਰਸ ਜਿਹੜੀ ਹੈ ਜਿੱਤ ਦਾ ਪਰਚਮ ਜਿਹੜਾ ਇੱਥੇ ਮਜੀਠੇ 'ਚ ਲਹਿਰਾਏਗੀ।
gurjit singh aujla ਸਾਹਿਬ, ਤੁਸੀਂ ਗਰਮੀ ਦੀ ਗੱਲ ਕੀਤੀ, ਤੁਹਾਡੇ ਵੱਲੋਂ ਇੱਕ ਵੱਖਰੀ ਸ਼ੁਰੂਆਤ ਵੀ ਕੀਤੀ ਗਈ ਜੇ ਪੰਜਾਹ ਹਜ਼ਾਰ ਦੇ ਕਰੀਬ ਬੂਟੇ ਵੰਡੇ ਜਾ ਰਹੇ ਨੇ।
ਬਿਲਕੁਲ ਬਿਲਕੁਲ।
ਕਿਸ ਤਰ੍ਹਾਂ ਉਹ ਦਿਮਾਗ 'ਚ ਪਲਾਨ ਆਊਟ ਹੋਇਆ, ਕਿਉਂਕਿ ਲੋਕ ਜਿਹੜੇ ਨੇ ਐਨਵਾਇਰਮੈਂਟ ਨੂੰ ਲੈ ਕੇ ਬਹੁਤ ਜ਼ਿਆਦਾ ਚਿੰਤਤ ਵੀ ਨਜ਼ਰ ਆ ਰਹੇ ਨੇ?
ਜਿਹੜੇ ਜਿੰਨੇ ਵੀ ਸਪੈਸ਼ਲਿਸਟ ਨੇ, ਜਿੰਨੇ ਵੀ ਸਾਡੇ ਵਿਦਵਾਨ ਨੇ ਜਾਂ ਸਾਡੇ ਤੁਸੀਂ ਕਹਿ ਲਓ ਕਿ ਖੋਜਕਰਤਾ ਨੇ, ਉਹਨਾਂ ਨੇ ਇੱਕ ਚੀਜ਼ ਦਾ ਖੋਜ ਇਹ ਕੀਤੀ ਹੈ ਕਿ ਆਉਣ ਵਾਲਾ ਸਮਾਂ ਬਹੁਤ ਭਿਅੰਕਰ ਹੈ।
ਹੂੰ
ਜੇ ਦੋ ਚਾਰ ਸਾਲ ਚ ਅਸੀਂ ਨਾ ਸੰਭਲੇ ਤੇ ਬਹੁਤ ਮਾੜੇ ਨਤੀਜੇ ਇਹਦੇ ਸਾਡੀ ਆਉਣ ਵਾਲੀਆਂ ਪੀੜ੍ਹੀਆਂ ਨੂੰ ਵੇਖਣੇ ਪੈਣੇ। ਤਾਂ ਆਉਣ ਵਾਲੀ ਪੀੜ੍ਹੀ ਕਿਹੜੀ ਹੈ? ਮੇਰੇ ਬਾਲ, ਮੇਰੇ ਬੱਚੇ ਜਿਹੜੇ ਘਰ 'ਚ ਖੇਡਦੇ ਨੇ, ਉਸ ਤੋਂ ਵੱਧ ਕਿਸੇ ਨੂੰ ਪਿਆਰ ਨਹੀਂ ਹੋ ਸਕਦਾ। ਤੇ ਜਿਹਦਾ ਮੈਨੂੰ ਪਤਾ ਚੌਹਾਂ ਸਾਲਾਂ ਬਾਅਦ ਉਹਨੂੰ ਸਾਹ ਲੈਣਾ ਔਖਾ ਹੋ ਜਾਊਗਾ, ਤੇ ਮੈਂ ਤਾਂ ਉਹਨੂੰ ਬਚਾਉਣ ਤੁਰਿਆ ਕਿ ਮੇਰਾ ਸਾਰਾ ਪਰਿਵਾਰ ਹੈ amritsar, ਮੇਰੇ ਪਰਿਵਾਰ ਦੇ ਘਰਾਂ 'ਚ ਖੇਡਦੇ ਬੱਚੇ ਸਾਰੇ ਆਪਣੇ ਬੱਚੇ ਨੇ, ਸਾਡੇ ਆਪਣੇ ਧੀਆਂ ਪੁੱਤ ਨੇ, ਆਪਣੇ ਮਾਂ-ਬਾਪ ਨੇ ਸਾਰੇ, ਔਰ ਉਹਨਾਂ ਨੂੰ ਅਸੀਂ ਚੰਗਾ ਜ਼ਿੰਦਗੀ ਸਿਖਾਲਾ ਦੇਣਾ। ਇਸ ਕਰਕੇ ਅਸੀਂ ਉਹ, ਕਿਉਂਕਿ ਇੱਕੋ ਹੀ ਰਸਤਾ ਹੈ ਉਹਨੂੰ ਬਚਾਉਣ ਦਾ, ਵੱਧ ਤੋਂ ਵੱਧ ਰੁੱਖ ਲਾਈਏ। ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਕਹਿਣਾ ਚਾਹੁੰਦਾ ਕਿ ਲੋਕ ਵੱਧ ਤੋਂ ਵੱਧ ਰੁੱਖ ਲਾਉਣ। ਸਾਡੇ ਵਰਕਰਾਂ ਨੂੰ ਮੇਰੀ ਬੇਨਤੀ ਹੈ ਕਿ ਆਪਣੇ ਆਪਣੇ ਹਲਕਿਆਂ ਦੇ ਵਿੱਚ, ਆਪੋ ਆਪਣੇ ਪਿੰਡਾਂ ਦੇ ਵਿੱਚ ਵੱਧ ਤੋਂ ਵੱਧ ਬੰਬੀਆਂ ਵੇਖੋ, ਬੰਬੀ ਹਰ ਘਰ ਪਿੰਡ 'ਚ ਹੈਗੀ ਹੈ।
ਹੂੰ
ਮਤਲਬ ਇੱਕ ਪਿੰਡ 'ਚ ਬਹੁਤਾ ਨਾ ਕਹੋਗੇ ਤੇ ਸੌ ਸੌ ਦੇ ਕਰੀਬ ਪੰਪ ਮੋਟਰਾਂ ਹੈ ਹੀ ਨਹੀਂ, ਪੰਜਾਹ ਪੰਜਾਹ ਸੌ ਸੌ, ਹਰ ਤੇ ਵੀਹ ਵੀਹ ਰੁੱਖ ਲਾ ਦਈਏ, ਕਿੱਥੇ ਗੱਲ ਚਲੀ ਜਾਂਦੀ ਹੈ।
ਹੂੰ
ਔਰ ਇਹਦੇ ਨਾਲ ਬੰਦੇ ਅੱਜ ਕੱਲ੍ਹ ਅਸੀਂ ਥੋੜ੍ਹੇ ਛੋਟੀ ਸੋਚ ਹੋ ਗਈ ਵੀ ਸ਼ਾਇਦ ਇਹਦੇ ਨਾਲ ਝਾੜ ਘਟਦਾ ਹੈ, ਝਾੜ ਵੱਧਦਾ ਹੈ, ਘਟਦਾ ਹੈ।
ਘਟਦਾ।
ਨਹੀਂ, ਝਾੜ ਵੱਧਦੇ ਨੇ।
ਹੂੰ
ਜਦੋਂ ਜਦੋਂ ਕਾਇਨਾਤ ਕੁਦਰਤ ਤੁਹਾਡੇ ਤੇ ਰਹਿਮਤ ਕਰੂਗੀ ਨਾ, ਫਿਰ ਝਾੜ ਵਧਣੇ ਨੇ। ਜਦੋਂ ਮੌਸਮ ਸਹੀ, ਬਰਸਾਤ ਸਹੀ ਹੋ ਗਈ, ਤੁਸੀਂ ਫਸਲਾਂ ਹੀ ਤਿੰਨ ਲੈਣ ਲੱਗ ਪਏ, ਮੋਟਰ ਚੱਲੀ ਨਾ, ਮੋਟਰ ਸੜਨੋਂ ਬਚ ਗਈ, ਮੀਂਹ ਚੱਜ ਨਾ ਪੈ ਗਏ ਤੇ ਝਾੜ ਵਧਿਆ ਕਿ ਘਟਿਆ?
ਹੂੰ ਹੂੰ ਬਿਲਕੁਲ।
ਅਸੀਂ ਅਸੀਂ ਦੂਜੇ ਬੰਨੇ ਚੱਲ ਪਏ ਹਾਂ ਵੀ ਹੁਣ ਪੰਜਾਂ ਕਿੱਲਿਆਂ ਪਿੱਛੇ ਇੱਕ ਮੋਟਰ ਹੈ ਜਾਂ ਛੇਆਂ ਪਿੱਛੇ ਇੱਕ ਹੈ, ਫਿਰ ਮੋਟਰ ਹੀ ਇੱਕ ਚਲਾਉਣੀ ਪਈ ਵੀਹਾਂ ਪਿੱਛੇ, ਬਰਸਾਤਾਂ ਟਾਈਮ ਨਾਲ ਆ ਗਈਆਂ, ਝਾੜ ਵੱਧ ਗਿਆ ਨਾ। ਸੋ ਝਾੜ ਵਧਣੇ ਨੇ, ਆਪਾਂ ਇਸ ਪੱਖ ਨੂੰ ਸੋਚੀਏ। ਸੋ ਮੇਰੀ ਜ਼ਿਮੀਂਦਾਰਾਂ ਨੂੰ, ਮੈਂ ਖਾਸ ਕਰਕੇ ਆਪਣੇ ਭਰਾਵਾਂ ਨੂੰ ਬੇਨਤੀ ਕਰੂੰਗਾ ਕਿ ਵੱਧ ਤੋਂ ਵੱਧ ਇਹਦੇ 'ਚ ਹਿੱਸਾ ਲਓ। ਅਸੀਂ ਫੇਰ ਕਿਸੇ ਦਿਨ ਮਜੀਠੇ ਦਾ ਪ੍ਰੋਗਰਾਮ ਰੱਖਾਂਗੇ ਇੱਕ ਵੱਡਾ, ਔਰ ਉਹਦੇ 'ਚ ਅਸੀਂ ਰੁੱਖ ਵੀ, ਕਿਉਂਕਿ ਹੁਣ ਗਰਮੀ ਤਪਸ਼ ਕਰਕੇ ਰੁੱਖ ਨਹੀਂ ਵੰਡੇ, ਪਰ ਜਦੋਂ ਵੀ ਹੁਣ ਸ਼ੁਰੂ ਹੁੰਦਾ ਆ ਇਹਨਾਂ ਦੀ ਡਿਊਟੀ ਲਵਾਂਗੇ, ਇਹਨਾਂ ਨੂੰ ਦਸ ਹਜ਼ਾਰ ਬੂਟਾ ਇਹਨਾਂ ਨੂੰ ਕਹਾਂਗੇ ਪਿੰਡੋਂ ਪਿੰਡ ਜਾ ਕੇ ਸੱਤੇ ਸਾਹਿਬ ਵੰਡਣ। ਨਾਲ ਕਥੂ ਨੰਗਲ ਸਾਹਿਬ ਨੇ, ਨਾਲ ਸਾਡੇ ਬਲਾਕ ਪ੍ਰਧਾਨ ਨੇ, ਸਾਡੇ ਜ਼ਿਲ੍ਹਾ ਪ੍ਰਧਾਨ ਪ੍ਰਤਾਪ ਨੇ, ਉਹਨਾਂ ਦੀ ਡਿਊਟੀ ਲਾਉਣੇ ਸਾਰਿਆਂ ਦੀ, ਕਿਉਂਕਿ ਮੇਰਾ ਹੁਣ ਪਾਰਲੀਮੈਂਟ ਸ਼ੁਰੂ ਹੋ ਜਾਣਾ ਤੇ ਮੈਂ ਤਾਂ ਉੱਧਰ ਜਾਣਾ, ਪਰ ਜਿਹੜੀ ਹਰਿਆਵਲ ਆ ਉਹਨੂੰ ਬਚਾਉਣਾ ਸਾਡਾ ਬੜਾ ਜ਼ਰੂਰੀ ਹੈ।
ਹਾਂਜੀ।
ਰੁੱਖ ਲਾਉਣੇ ਤੇ ਵਾਤਾਵਰਨ ਬਚਾਉਣਾ ਸਾਡੀਆਂ ਪੀੜ੍ਹੀਆਂ ਲਈ, ਸਾਡੇ ਬੱਚਿਆਂ ਲਈ ਹੈ।
ਔਜਲਾ ਸਾਹਿਬ, ਜੇ ਗੱਲ ਕੀਤੀ ਜਾਏ ਮਜੀਠੇ ਹਲਕੇ ਦੀ, ਕੋਈ ਸਪੈਸੀਫਿਕ ਰੱਖੀਆਂ ਚੀਜ਼ਾਂ ਰੱਖੀਆਂ ਨੇ ਕਿ ਇਹ ਚੀਜ਼ਾਂ ਜਿਹੜੀਆਂ ਇੱਥੇ ਹੋਣੀਆਂ ਚਾਹੀਦੀਆਂ ਨੇ, ਖਾਸ ਤੌਰ ਤੇ ਜਿਸ ਤਰ੍ਹਾਂ ਤੁਸੀਂ ਕਿਹਾ ਕਿ ਕਾਂਗਰਸ ਨੂੰ ਮਜ਼ਬੂਤ ਕਰਨਾ ਹੈ, ਤੇ ਕੋਈ ਸਪੈਸੀਫਿਕ ਚੀਜ਼ਾਂ ਰੱਖੀਆਂ ਗਈਆਂ ਨੇ ਕਿ ਆਹ ਚੀਜ਼ਾਂ ਅਸੀਂ ਕਰਨਾ ਚਾਹੁੰਦੇ ਹਾਂ ਮਜੀਠੇ 'ਚ?
ਦੇਖੋ, ਸਭ ਤੋਂ ਵੱਡੀ ਗੱਲ ਤੇ ਅਸੀਂ ਜਿਹੜੀ ਜਿਹੜਾ ਆਪਣਾ ਵਰਕਰ ਹੈ ਉਹਦਾ ਮੋਰਾਲ ਅਪ ਕਰਨਾ ਹੈ। ਅਸੀਂ ਪਿੰਡਾਂ ਪਿੰਡਾਂ ਦੇ ਵਿੱਚ ਜਾਵਾਂਗੇ, ਉਹਨਾਂ ਨਾਲ ਮੀਟਿੰਗਸ ਕਰਾਂਗੇ, ਔਰ ਪਲੱਸ ਸਾਡੇ ਜਿਹੜੇ ਵਰਕਰਸ ਨੇ ਸਾਡੇ, ਇਹ ਜ਼ਿਆਦਾ ਸਾਡੇ ਨਾਲੋਂ ਜ਼ਿਆਦਾ ਸਮਝਦਾਰ ਨੇ, ਕਿਉਂਕਿ ਇਹਨਾਂ ਨੇ ਤੇ ਮੈਂ ਤੇ ਐਮਐਲਏ ਐਮਪੀ ਪਾ ਕੇ ਪੰਦਰਾਂ ਇਲੈਕਸ਼ਨ ਲੜੀ, ਇਹਨਾਂ ਨੂੰ ਤੇ ਪੰਜਾਹ ਚਾਲੀ ਸਾਲ ਹੋ ਗਏ, ਇਹਨਾਂ ਦੇ ਪੰਜਾਹ ਪੰਜਾਹ ਇਲੈਕਸ਼ਨਾਂ ਲੜੀਆਂ ਨੇ, ਤੀਹ ਤੀਹ ਇਲੈਕਸ਼ਨਾਂ ਲੜੀਆਂ ਨੇ, ਇਹਨਾਂ ਨੂੰ ਮੇਰੇ ਨਾਲੋਂ ਜ਼ਿਆਦਾ ਤਜਰਬਾ।
ਜੀ ਜੀ
ਇਹਨਾਂ ਦੇ ਤਜਰਬੇ ਨੂੰ ਨਾਲ ਲੈ ਕੇ ਅਸੀਂ ਉਹਨਾਂ ਚੀਜ਼ਾਂ ਨੂੰ ਲਾਗੂ ਕਰਾਂਗੇ ਜਿੱਥੇ ਸਾਡੀ ਕੋਈ ਊਣਤਾਈ ਰਹਿ ਗਈ, ਜਿੱਥੇ ਸਾਡੀ ਕੋਈ ਕਮੀ ਰਹਿ ਗਈ। ਅਸੀਂ ਕਾਂਗਰਸ ਪਾਰਟੀ ਨੂੰ ਮਜ਼ਬੂਤ ਕਰਾਂਗੇ ਤਾਂ ਕਿ ਕਾਂਗਰਸ ਪਾਰਟੀ ਕੋਲ ਸਾਡਾ ਅਗਲਾ ਸਾਡਾ ਟਾਰਗੇਟ ਹੈ ਸਰਪੰਚ ਸਰਪੰਚ ਦੀ ਇਲੈਕਸ਼ਨ, ਫਿਰ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ।
ਬਿਲਕੁਲ ਜੀ।
ਸਾਡੀ ਕੋਸ਼ਿਸ਼ ਹੋਊ ਤਿੰਨੇ ਇਲੈਕਸ਼ਨਾਂ ਦੇ ਵਿੱਚ ਜਿਹੜੀ ਪਾਰਟੀ ਇੱਥੇ ਜਿੱਤੇ, ਫਿਰ ਸਾਡਾ ਸਤਾਈ ਦਾ
ਲਾਸਟ ਸਵਾਲ ਹੈ ਮੇਰਾ ਜੀ, ਅ, ਜਿਸ ਤਰ੍ਹਾਂ ਪੰਜਾਬ ਤੇ ਅ, ਹਿਮਾਚਲ ਦੇ ਵਿੱਚ ਕਲੈਸ਼ ਨਜ਼ਰ ਆ ਰਿਹਾ ਲਗਾਤਾਰ ਹੀ, ਤੁਹਾਡੇ ਬਹੁਤ ਸਾਰੇ ਲਿੰਕ ਨੇ ਸੀਐਮ ਸਾਹਿਬ ਨਾਲ, ਕੀ ਉਹਨਾਂ ਨਾਲ ਗੱਲਬਾਤ ਕੀਤੀ ਜਾ ਸਕਦੀ? ਅੱਜ ਵੀ ਬਹੁਤ ਸਾਰੀਆਂ ਗੱਡੀਆਂ ਤੋੜੀਆਂ ਗਈਆਂ ਨੇ।
ਦੇਖੋ, ਮੈਂ ਪਹਿਲਾਂ ਵੀ ਗੱਲ ਪਰਸੋਂ ਕੀਤੀ ਸੀ, ਅੱਜ ਹੁਣ ਮੈਨੂੰ ਫੇਰ ਆਉਂਦੇ ਆਉਂਦੇ ਵੀਡੀਓ ਕੁਝ ਮਿਲੀਆਂ ਨੇ। ਬੜੀ ਮਾੜੀ ਗੱਲ ਹੈ। ਮੈਂ ਸਾਰੇ ਪੰਜਾਬੀ ਭੈਣ ਭਰਾਵਾਂ ਨੂੰ ਕਹੂੰਗਾ ਕਿ ਸਾਡੇ ਭਾਈਚਾਰਿਆਂ ਦੇ ਵਿੱਚ ਪੋਲਰਾਈਜੇਸ਼ਨ ਕਰਨ ਵਾਲੀਆਂ ਤਾਕਤਾਂ ਦੀ ਇਹ ਸਾਰੀ ਖੇਡ ਹੈ। ਉਹ ਚਾਹੁੰਦੇ ਨੇ ਇੱਕ ਵਰਗ ਇੱਕ ਬੰਨੇ ਹੋ ਜੇ, ਦੂਜਾ ਦੂਜੇ ਬੰਨੇ ਹੋ ਜੇ। ਆਪਾਂ ਨਹੀਂ ਜੇ ਹੋਣਾ, ਆਪਾਂ ਬਾਬੇ ਨਾਨਕ ਦੀ ਔਲਾਦ ਹੈ, ਆਪਾਂ ਸਰਬੀ ਸਾਂਝੀਵਾਲਤਾ ਦਾ ਪ੍ਰਤੀਕ ਲੈ ਕੇ ਜਾਣਾ। ਬੰਦੇ ਮਾੜੇ ਹੋ ਸਕਦੇ, ਕੋਈ ਕਮਿਊਨਿਟੀ ਮਾੜੀ ਨਹੀਂ ਹੈਗੀ, ਕਿਉਂਕਿ ਦੇਖੋ ਪੰਜਾਬੀ ਦੇਖੋ ਸਾਰੇ ਮਤਲਬ ਦੇਖੋ ਬਹੁਤ ਸਾਰੇ ਚ ਮਿਲ ਕੇ ਰਹਿਣ ਵਾਲੇ ਆ, ਬਹੁਤ ਸਾਰਿਆਂ ਨਾਲ ਪਿਆਰ ਕਰਨ ਵਾਲੇ ਆ।
ਜੀ।
ਜੇ ਕੋਈ ਗਲਤੀ ਕਿਤੇ ਹੋਈ ਹੋਊ ਕਿਸੇ ਕੋਲ, ਉਹਦਾ ਸਾਰੇ ਗਲਤ ਨਹੀਂ ਗੇ। ਇਹ ਤਾਂ ਹਿਮਾਚਲ ਵਾਲੇ ਨੇ, ਆਹ ਸਾਡੇ ਕੋਲ ਤੀਹ ਤੀਹ ਪੱਚੀ ਪੱਚੀ ਸਾਲ ਦੇ ਤੇ ਮੁੰਡੇ ਕੰਮ ਕਰਦੇ ਨੇ, ਸਾਰੀ ਜਗ੍ਹਾ ਆਉਂਦੇ ਜਾਂਦੇ ਆ।
ਹੂੰ ਜੀ ਜੀ
ਸਾਡੇ ਵੀ ਮਤਲਬ ਡੇਲੀ ਆਉਣ ਜਾਣ ਕਦੀ ਨਹੀਂ ਹੋਇਆ। ਪਰ ਉਹ ਜਿਹੜੇ ਸ਼ਰਾਰਤੀ, ਜਿਹੜੇ ਵਰਗੀਕਰਨ ਦੀ ਰਾਜਨੀਤੀ ਕਰਦੇ ਆ, ਉਹਨਾਂ ਨੂੰ ਇਹ ਮੌਕਾ ਮਿਲ ਗਿਆ, ਉਹ ਸ਼ਰਾਰਤ ਕਰ ਰਹੇ ਨੇ। ਮੇਰੀ ਸੀਐਮ ਨਾਲ ਮੈਂ ਹੁਣੇ ਬਹਿ ਕੇ ਗੱਡੀ 'ਚ ਗੱਲ ਕਰਨੀ ਹੈ ਕਿ ਇਮੀਡੀਏਟਲੀ ਇਹਦੇ ਤੇ ਸਖਤ ਐਕਸ਼ਨ ਲਓ। ਜਿਹੜੇ ਬੰਦਿਆਂ ਕਾਰਵਾਈ ਕੀਤੀ ਹੈ, ਉਹਨਾਂ ਸਖਤ ਕਾਰਵਾਈ ਕਰੋ, ਕਿਉਂਕਿ ਫਿਰ ਨਹੀਂ ਇਹਦਾ ਇਹਦਾ ਮਤਲਬ ਕਿਤੇ ਨਾ ਕਿਤੇ ਨੁਕਸਾਨ ਹੋਏਗਾ। ਪਰ ਮੈਂ ਪੰਜਾਬੀਆਂ ਨੂੰ ਬੇਨਤੀ ਕਰੂੰਗਾ ਕਿ ਆਪਾਂ ਵੇਖੋ, ਆਪਾਂ ਸ਼ਾਂਤੀ ਬਣਾ ਕੇ ਰੱਖਣੀ, ਆਪਾਂ ਕੋਈ ਗਲਤ ਕੰਮ ਨਹੀਂ ਕਰਨਾ। ਦੇਖੋ, ਇਹ ਸਾਡਾ ਇੱਕ ਫਰਜ਼ ਹੈ ਔਰ ਮਤਲਬ ਜਦੋਂ ਆਪਾਂ ਇਹਨਾਂ ਚੀਜ਼ਾਂ ਨੂੰ ਵਧਾਵਾਂਗੇ, ਉਹ ਤੇ ਚਾਹੁੰਦੇ ਆ ਸਾਡੇ ਜਿਹੜੇ ਅਸਲੀ ਜਿਹੜੇ ਸਾਨੂੰ ਨੀਵਾਂ ਕਰਨਾ ਚਾਹੁੰਦੇ, ਉਹ ਤੇ ਚਾਹੁੰਦੇ ਆ ਅਸੀਂ ਲੜਾਈ ਹੋਰ ਵਧਾਈਏ, ਉਹਨਾਂ ਨੂੰ ਫਾਇਦਾ ਹੈ।
ਹੂੰ ਹੂੰ
ਅਸੀਂ ਇੱਕ ਬੰਨੇ ਧੱਕੇ ਜਾਵਾਂਗੇ, ਉਹਨਾਂ ਨੂੰ ਫਾਇਦਾ ਹੈ।
ਹੂੰ ਹੂੰ ਹੂੰ
ਉਹ ਵਰਗਾਂ ਦੀ ਰਾਜਨੀਤੀ ਚਾਹੁੰਦੇ ਨੇ, ਅਸੀਂ ਨਹੀਂ ਕਰਨੀ, ਅਸੀਂ ਨਹੀਂ ਵਰਗਾਂ ਦੀ ਕਰਨੀ। ਸਾਡੀ ਸਾਡੀ ਜਿਹੜੀ ਜਿਹੜੀ ਸਾਡੀ ਪਹਿਚਾਣ ਹੈ, ਉਹ ਸਾਰੇ ਦੇਸ਼ 'ਚ ਹੈ। ਪੰਜਾਬੀ ਸਾਰੇ ਦੇਸ਼ 'ਚ ਨਹੀਂ, ਸਾਰੇ ਦੇਸ਼ਾਂ ਦੇ ਵਿੱਚ ਸਾਡਾ, ਸਾਰੇ ਦੇਸ਼ ਦੇ ਵਿੱਚ ਸਾਡਾ ਬਹੁਤ ਵੱਡਾ ਇੱਕ ਆਧਾਰ ਹੈ।
ਹੂੰ
ਸੋ ਅਸੀਂ ਆਪਣੇ ਆਪ ਨੂੰ ਕਿਤੇ ਵੀ ਉਹਨਾਂ ਦੇ ਜਿਹੜੀ ਚਾਲ ਉਹਦੇ 'ਚ ਨਹੀਂ ਫਸਾਉਣਾ।
ਠੀਕ, thank so much. ਸੋ ਇਹ ਸਨ gurjit singh aujla ਅਤੇ ਨਾਲ ਹੀ ਉਹਨਾਂ ਦੇ ਭਗਵੰਤਪਾਲ ਸਿੰਘ ਸੱਚਰ ਜਿਹੜੇ ਨੇ ਉਹ ਵੀ ਮੌਜੂਦ ਨੇ। ਅ, ਗੱਲਬਾਤ ਉਹਨਾਂ ਨਾਲ ਵੀ ਕਰਨ ਦੀ ਕੋਸ਼ਿਸ਼ ਜਿਹੜੀ ਆ ਉਹ ਅ, ਕੀਤੀ ਜਾਏਗੀ, ਕਿਉਂਕਿ ਸੱਚਰ ਉਹਨਾਂ ਵੱਲੋਂ ਮਜੀਠੇ ਹਲਕੇ ਦੇ ਵਿੱਚ ਬਹੁਤ ਸਾਰੀਆਂ ਅ, ਜਿਹੜੀਆਂ ਨੇ ਅ, ਮੀਟਿੰਗਾਂ ਜਿਹੜੀਆਂ ਨੇ ਉਹ ਅ, ਕੀਤੀਆਂ ਗਈਆਂ ਨੇ ਅਤੇ ਨਾਲ ਹੀ ਅ, ਗੱਲ ਕੀਤੀ ਜਾਵੇ ਤਾਂ ਭਗਵੰਤਪਾਲ ਸਿੰਘ ਸੱਚਰ ਜਿਹੜੇ ਨੇ ਕਾਫੀ ਐਕਟਿਵ ਜਿਹੜੇ ਸੀਗੇ ਉਹ ਨਜ਼ਰ ਆਉਂਦੇ ਰਹੇ ਨੇ। ਲੇਕਿਨ ਹੁਣ ਦੀ ਗੱਲ ਕੀਤੀ ਜਾਵੇ ਤਾਂ ਤੁਸੀਂ ਦੇਖ ਸਕਦੇ ਹੋ ਕਿ ਅ, gurjit singh aujla ਜਿਹੜੇ ਨੇ ਉਹ ਜਿਹੜੇ ਨੇ ਇੱਥੇ ਅ, ਪਹੁੰਚੇ ਹੋਏ ਨੇ ਤੇ ਉਹਨਾਂ ਵੱਲੋਂ ਅ, ਇੱਥੇ ਪਹੁੰਚ ਕੇ ਜਿਹੜਾ ਹੈ ਲੋਕਾਂ ਦਾ ਧੰਨਵਾਦ ਵੀ ਅ, ਕੀਤਾ ਜਾ ਰਿਹਾ ਹੈ, ਤਾਂ ਜੋ ਕਿ ਅ, ਇੱਕ ਅਲੱਗ ਜਿਹੜੀ ਹੈ ਉਹ ਮੁਹਿੰਮ ਜਿਹੜੀ ਹੈ ਉਹ ਛੇੜੀ ਗਈ ਹੈ। ਲੇਕਿਨ ਕਿਤੇ ਨਾ ਕਿਤੇ ਮਜੀਠੇ ਹਲਕੇ ਦੇ ਵਿੱਚ ਦੀ ਗੱਲ ਕੀਤੀ ਜਾਵੇ ਤਾਂ ਅ, ਬਹੁਤ ਅ, ਵੱਡੇ ਵੱਡੇ ਲੀਡਰ ਜਿਹੜੇ ਨੇ ਉਹ ਇੱਥੇ ਅ, ਪਹੁੰਚਦੇ ਰਹੇ ਨੇ, ਕਿਉਂਕਿ ਅਕਸਰ ਹੀ ਜਦੋਂ ਅ, ਕੋਈ ਵੀ ਚੋਣ ਹੁੰਦੀ ਹੈ ਤੇ ਉਸ ਤੋਂ ਬਾਅਦ ਚੋਣਾਂ ਦੇ ਵਿੱਚ ਜਿਹੜੀ ਹੈ ਉਹ ਅ, ਜ਼ਰੂਰ ਮਜੀਠਾ ਹਲਕਾ ਜਿਹੜਾ ਹੈ ਉਹ ਸਰਗਰਮ ਨਜ਼ਰ ਆਉਂਦਾ ਹੈ, ਕਿਉਂਕਿ ਬਿਕਰਮ ਸਿੰਘ ਮਜੀਠੀਆ ਇੱਥੇ ਲਗਾਤਾਰ ਹੀ ਅ, ਜਿੱਤਦੇ ਹੋਏ ਨਜ਼ਰ ਆਏ ਤੇ ਅਕਾਲੀ ਦਲ ਦੇ ਵਿੱਚ ਉਹਨਾਂ ਦਾ ਬਹੁਤ ਵੱਡਾ ਕੱਦ ਜਿਹੜਾ ਹੈ ਉਹ ਅ, ਨਜ਼ਰ ਆਉਂਦਾ ਰਿਹਾ। ਲੇਕਿਨ ਹੁਣ ਦੀ ਗੱਲ ਕੀਤੀ ਜਾਵੇ ਤਾਂ ਅ, ਲੋਕ ਸਭਾ ਦੀ ਗੱਲ ਕੀਤੀ ਜਾਵੇ ਤਾਂ ਅ, ਜਿੱਦਾਂ ਹੀ gurjit singh aujla ਅ, ਜਿੱਤੇ, ਉਸ ਤੋਂ ਬਾਅਦ ਹੁਣ ਇੱਕ ਨਵੀਂ ਉਹਨਾਂ ਵੱਲੋਂ ਪਹਿਲ ਕਦਮੀ ਕੀਤੀ ਗਈ ਹੈ ਕਿ ਲੋਕਾਂ ਦਾ ਧੰਨਵਾਦ ਦੌਰੇ ਜਿਹੜੇ ਉਹ ਕੀਤੇ ਜਾ ਰਹੇ ਨੇ ਤੇ ਜਿੱਥੇ ਇੱਕ ਪਾਸੇ ਮਜੀਠੇ ਹਲਕੇ ਦੇ ਵਿੱਚ ਧੰਨਵਾਦ ਦੌਰਾ ਜਿਹੜਾ ਹੈ ਉਹ ਕੀਤਾ ਜਾ ਰਿਹਾ। ਉੱਥੇ ਦੂਸਰੇ ਪਾਸੇ amritsar ਦੇ ਸੈਂਟਰ ਕਨਸਟੀਚੁਐਂਸੀ ਦੇ ਵਿੱਚ ਵੀ ਉਹਨਾਂ ਵੱਲੋਂ ਅੱਜ ਪਹੁੰਚ ਕੇ ਜਿਹੜਾ ਹੈ ਧੰਨਵਾਦ ਦੌਰਾ ਜਿਹੜਾ ਹੈ ਉਹ ਕੀਤਾ ਜਾਵੇਗਾ, ਤਾਂ ਜੋ ਕਿ ਲੋਕਾਂ ਦਾ ਮਨੋਬਲ ਜਿਹੜਾ ਹੈ ਉਹਨੂੰ ਹੋਰ ਜਿਹੜਾ ਹੈ ਵਧਾਇਆ ਜਾ ਸਕੇ। ਲੇਕਿਨ ਕਿਤੇ ਨਾ ਕਿਤੇ ਤੁਸੀਂ ਦੇਖ ਸਕਦੇ ਹੋ ਕਿ ਮਜੀਠੇ ਹਲਕੇ ਦੇ ਵਿੱਚ ਮੌਜੂਦ ਆ ਤੇ ਮਜੀਠੇ ਹਲਕੇ ਦੇ ਲੋਕ ਜਿਹੜੇ ਨੇ ਉਹ ਇੱਕ ਵਾਰ ਫਿਰ ਤੋਂ ਜੋ gurjit singh aujla ਨੇ ਉਹਨੂੰ ਉਹਨਾਂ ਨੂੰ ਪਿਆਰ ਦਿੰਦੇ ਹੋਏ ਨਜ਼ਰ ਆ ਰਹੇ ਨੇ, ਕਿਉਂਕਿ ਬੇਸ਼ੱਕ ਲੰਮੀ ਲੀਡ ਤੇ ਨਹੀਂ ਇੱਥੋਂ ਮਿਲ ਸਕੀ, ਲੇਕਿਨ ਜਿਸ ਤਰ੍ਹਾਂ ਦਾ ਪੰਜਾਬ ਦੇ ਵਿੱਚ ਰੁਝਾਨ ਨਜ਼ਰ ਆ ਰਿਹਾ ਸੀ ਉਸ ਵਿੱਚ ਜ਼ਰੂਰ ਕਿਤੇ ਨਾ ਕਿਤੇ ਕਾਂਗਰਸ ਜਿਹੜੀ ਸੀਗੀ ਉਹ ਬੈਕਫੁੱਟ ਤੇ ਦੋ ਹਜ਼ਾਰ ਬਾਈ ਦੇ ਵਿੱਚ ਨਜ਼ਰ ਆਈ ਸੀ, ਲੇਕਿਨ ਉਸ ਤੋਂ ਬਾਅਦ ਹੁਣ ਇੱਕ ਵਾਰ ਫਿਰ ਤੋਂ gurjit singh aujla ਜਿਹੜੇ ਨੇ ਉਹ ਇੱਥੇ ਪਹੁੰਚੇ ਹੋਏ ਨੇ। ਦੂਸਰੇ ਪਾਸੇ gurjit singh aujla ਦਾ ਇਹ ਵੀ ਕਹਿਣਾ ਹੈ ਕਿ ਸਾਨੂੰ ਸਾਰਿਆਂ ਨੂੰ ਮਿਲ ਕੇ ਰੁੱਖ ਜ਼ਰੂਰ ਲਗਾਉਣੇ ਚਾਹੀਦੇ, ਤਾਂ ਜੋ ਕਿ ਅਸੀਂ ਆਪਣੇ ਬੱਚਿਆਂ ਦਾ ਭਵਿੱਖ ਜਿਹੜਾ ਹੈ ਉਹਦੇ ਉਹਨਾਂ ਵਾਸਤੇ ਆਕਸੀਜਨ ਜਿਹੜੀ ਹੈ ਉਹ ਇੰਨੀ ਕੁ ਰੱਖ ਛੱਡੇ ਕਿ ਉਹਨਾਂ ਦੀ ਜ਼ਿੰਦਗੀ ਜਿਹੜੀ ਹੈ ਉਹ ਸੁਖੱਲੀ ਹੋ ਸਕੇ। ਲੇਕਿਨ ਕਿਤੇ ਨਾ ਕਿਤੇ ਤੁਸੀਂ ਦੇਖ ਸਕਦੇ ਹੋ ਕਿ ਹਰ ਇੱਕ ਵਰਕਰ ਦੇ ਵਿੱਚ ਖੁਸ਼ੀ ਹੈ ਅਤੇ ਖੁਸ਼ੀ ਦੀ ਲਹਿਰ ਦੇ ਵਿੱਚ ਉਹਨਾਂ ਵੱਲੋਂ ਇੱਥੇ ਪਹੁੰਚ ਕੇ ਜਿਹੜਾ ਹੈ ਉਹ ਧੰਨਵਾਦ ਜਿਹੜਾ ਹੈ ਉਹ ਕੀਤਾ ਜਾ ਰਿਹਾ। ਲੇਕਿਨ ਇਹ ਪਹਿਲੀ ਵਾਰ ਵੇਖਣ ਨੂੰ ਮਿਲ ਰਿਹਾ ਹੈ ਕਿ ਕੋਈ ਕਿਸੇ ਲੀਡਰ ਵੱਲੋਂ ਜਾਂ ਕਿਸੇ MP ਵੱਲੋਂ ਇੱਕ ਜਿੱਤ ਪ੍ਰਾਪਤ ਕੀਤੀ ਗਈ ਹੋਵੇ ਅਤੇ ਜਿੱਤ ਪ੍ਰਾਪਤ ਕਰਨ ਤੋਂ ਬਾਅਦ ਲੋਕਾਂ ਦੇ ਧੰਨਵਾਦ ਜਿਹੜੇ ਦੌਰੇ ਜਿਹੜੇ ਨੇ ਉਹ ਕੀਤੇ ਜਾਂਦੇ ਹੋਣ। ਲੇਕਿਨ ਅਕਸਰ ਹੀ gurjit singh aujla ਵੱਲੋਂ ਆਪਣੀਆਂ ਸਪੀਚਿਸ ਦੇ ਵਿੱਚ ਇਹੀ ਗੱਲ ਕਹਿੰਦੇ ਗਏ ਰਹੇ ਨੇ ਕਿ ਅਸੀਂ ਹਮੇਸ਼ਾ ਹੀ ਉਹਨਾਂ ਵੋਟਰਾਂ ਦਾ ਧੰਨਵਾਦ ਜ਼ਰੂਰ ਕਰਾਂਗੇ ਜਿਨ੍ਹਾਂ ਜਿਨ੍ਹਾਂ ਵੱਲੋਂ ਉਹਨਾਂ ਨੂੰ ਜਿੱਤ ਜਿਹੜੀ ਸੀਗੀ ਯਕੀਨੀ ਬਣਾਈ ਗਈ ਸੀ। ਲੇਕਿਨ ਅੱਜ ਦੀ ਗੱਲ ਕੀਤੀ ਜਾਵੇ ਤਾਂ ਅੱਜ ਉਹ ਬੇਸ਼ੱਕ ਮਜੀਠੇ ਹਲਕੇ ਦੇ ਵਿੱਚ ਪਹੁੰਚੇ ਤੇ ਮਜੀਠੇ ਹਲਕੇ ਵਿੱਚ ਪਹੁੰਚ ਕੇ ਉਹਨਾਂ ਵੱਲੋਂ ਆਪਣੀ ਧੰਨਵਾਦ ਦੌਰਿਆਂ ਦੀ ਸਿਲਸਿਲਾ ਜਿਹੜਾ ਹੈ ਉਸ ਨੂੰ ਸ਼ੁਰੂ ਕਰ ਦਿੱਤਾ ਗਿਆ ਹੈ ਤੇ ਧੰਨਵਾਦ ਜਿਹੜਾ ਹੈ ਉਹ ਆਮ ਵਰਕਰਾਂ ਦਾ, ਆਮ ਵੋਟਰਾਂ ਦਾ ਜਿਹੜਾ ਹੈ ਉਹ ਕੀਤਾ ਜਾ ਰਿਹਾ ਹੈ। ਇੱਕ ਦੂਸਰੇ ਪਾਸੇ ਅਗਰ ਗੱਲ ਕੀਤੀ ਜਾਵੇ ਤਾਂ ਭਗਵੰਤਪਾਲ ਸਿੰਘ ਸੱਚਰ ਜਿਹੜੇ ਨੇ ਉਹ ਇੱਥੇ ਵੀ ਮੌਜੂਦ ਨੇ, ਕਿਉਂਕਿ ਉਹਨਾਂ ਵੱਲੋਂ ਮਜੀਠੇ ਹਲਕੇ ਦੇ ਵਿੱਚ ਬਹੁਤ ਜਿਹੜੀ ਸੀਗੀ ਉਹ ਆਪਣੀ ਜ਼ੋਰ ਲਗਾਇਆ ਗਿਆ ਸੀ, ਕਿਉਂਕਿ ਚੋਣਾਂ ਦੇ ਵਿੱਚ ਦੀ ਗੱਲ ਕੀਤੀ ਜਾਵੇ ਤਾਂ ਚੋਣਾਂ ਦੇ ਵਿੱਚ ਉਹਨਾਂ ਵੱਲੋਂ ਸਾਫ਼ ਤੌਰ ਤੇ ਕਿਉਂਕਿ ਲਗਾਤਾਰ ਹੀ ਸੁਖਜਿੰਦਰ ਸਿੰਘ ਲਾਲੀ ਮਜੀਠੀਆ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਉਹ ਕਾਫੀ ਸਰਗਰਮ ਨਜ਼ਰ ਆਉਂਦੇ ਰਹੇ ਨੇ। ਲੇਕਿਨ ਉਸ ਤੋਂ ਬਾਅਦ ਹੁਣ ਦੀ ਗੱਲ ਕੀਤੀ ਜਾਵੇ ਤਾਂ ਹੁਣ ਉਹਨਾਂ ਵੱਲੋਂ ਜਿਹੜਾ ਸੀਗਾ ਉਹ ਨਹੀਂ ਜਿਹੜੀ ਸੀਗੀ ਉਹ ਵੋਟ ਜਿਹੜੀ ਸੀਗੀ ਉਹ ਜਿਹੜੀ ਸੀਗੀ ਉਹ ਦਿੱਤੀ ਗਈ, ਤਾਂ ਉਸ ਤੋਂ ਬਾਅਦ ਉਹਨਾਂ ਵੱਲੋਂ ਅਕਾਲੀ ਦਲ ਵਿੱਚ ਜਿਹੜਾ ਸੀਗਾ ਉਹ ਸ਼ਾਮਲ ਹੋਇਆ ਗਿਆ ਸੀ। ਲੇਕਿਨ ਕਿਤੇ ਨਾ ਕਿਤੇ ਭਗਵੰਤਪਾਲ ਸਿੰਘ ਸੱਚਰ ਜਿਹੜੇ ਨੇ ਉਹ ਕਾਫੀ ਐਕਟਿਵ ਜਿਹੜੇ ਸੀਗੇ ਉਹ ਨਜ਼ਰ ਆਏ। ਸੱਚਰ ਸਾਹਿਬ, ਧੰਨਵਾਦ ਦੌਰੇ ਕੀਤੇ ਜਾ ਰਹੇ ਨੇ, ਜ਼ੋਰ ਬੜਾ ਲੱਗਾ ਸੀਗਾ ਤੁਹਾਡਾ ਵੀ ਇਸ ਵਾਰ ਮਜੀਠੇ 'ਚ, ਕੀ ਕਹਿਣਾ ਚਾਹੋਗੇ ਪਹਿਲਾਂ?
ਅਹ ਸਭ ਤੋਂ ਪਹਿਲਾਂ ਤੇ gurjit singh aujla ਜੀ ਤੀਸਰੀ ਵਾਰ ਇੱਥੋਂ ਪਾਰਲੀਮੈਂਟ ਦੇ ਵਿੱਚੋਂ amritsar ਲੋਕ ਸਭਾ ਦਾ ਸੀਟ ਜਿੱਤੀ ਉਹਨਾਂ ਨੇ। ਭਾਵੇਂ ਮਜੀਠੇ ਦੇ ਵਿੱਚੋਂ ਥੋੜ੍ਹੀ ਜਿਹੀ ਕਸਰ ਰਹਿ ਗਈ ਸੀ, ਪਰ ਫਿਰ ਵੀ ਉਹਨਾਂ ਨੇ ਬੜੇ ਵੱਡੇ ਫਰਾਖਦਿਲੀ ਨਾਲ ਉਹਨਾਂ ਨੇ ਕਿਹਾ ਕਿ ਮੈਂ ਸਭ ਤੋਂ ਪਹਿਲਾਂ ਮਜੀਠੇ ਹੀ ਆਉਣਾ। ਸੋ ਇਸ ਕਰਕੇ ਅੱਜ ਅਸੀਂ ਸਾਰੇ ਮਜੀਠੇ ਹਲਕੇ ਦੇ ਜਿਹੜੇ ਸਾਡੇ ਮੋਹਤਬਰ ਸਨ, ਉਹਨਾਂ ਨੂੰ ਸੱਦਾ ਪੱਤਰ ਦਿੱਤਾ ਸੀ ਕਿ ਆਓ ਤੁਸੀਂ। ਔਜਲਾ ਸਾਹਿਬ ਕਹਿੰਦੇ ਸੀ ਕਿ ਮੈਂ ਉਹਨਾਂ ਦਾ ਧੰਨਵਾਦ ਕਰਨਾ। ਸੋ ਅੱਜ ਇਹ ਛੋਟੇ ਬੜੇ ਨੋਟਿਸ ਦੇ ਉੱਤੇ ਉਹਨਾਂ ਨੇ ਜਿਹੜਾ ਆ ਕੇ ਸਾਰਿਆਂ ਦਾ ਧੰਨਵਾਦ ਕੀਤਾ ਤੇ ਨਾਲ ਉਹ ਕਹਿ ਕੇ ਗਏ ਨੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਵੱਡਾ ਪ੍ਰੋਗਰਾਮ ਹੋਰ ਕਰਾਂਗੇ, ਉਹਦੇ ਵਿੱਚ ਵੀ ਅਸੀਂ ਸੰਗਤਾਂ ਜਿਹੜੇ ਬਾਕੀ ਰਹਿ ਗਏ ਨੇ ਉਹਨਾਂ ਦਾ ਵੀ ਧੰਨਵਾਦ ਕਰਾਂਗੇ।
ਸੱਚਰ ਸਾਹਿਬ, ਬੇਸ਼ੱਕ ਲੀਡ ਥੋੜੀ ਰਹਿ ਗਈ, ਲੇਕਿਨ ਲੱਗਦਾ ਹੈ ਕਿ ਦੋ ਹਜ਼ਾਰ ਸਤਾਈ 'ਚ ਲੀਡ ਪੂਰੀ ਹੋਏਗੀ, ਕਿਉਂਕਿ ਲਗਾਤਾਰ ਤੁਸੀਂ ਵਰਕਿੰਗ ਦੇ ਵਿੱਚ ਕੰਮ ਕਰਦੇ ਹੋਏ ਨਜ਼ਰ ਆ ਰਹੇ ਹੋ, ਲੇਕਿਨ ਉਹਦੀ ਬੂਰ ਪੈਂਦਾ ਹੋਇਆ ਨਜ਼ਰ ਨਹੀਂ ਆ ਰਿਹਾ, ਕਿਉਂਕਿ ਬੜਾ ਤੁਸੀਂ ਲੰਮਾ ਚਿਰ ਲੱਗ ਰਹੇ ਕਰਦੇ ਪਏ ਹੋ, ਲੇਕਿਨ ਬੂਥ ਕਿਉਂ ਨਹੀਂ ਮਤਲਬ ਕਿ ਅੱਗੇ ਆ ਪਾ ਰਹੇ, ਜਾਂ ਲੋਕਾਂ ਦੇ ਵਿੱਚ ਕੋਈ ਡਰ ਹੈ, ਭੈ ਨਜ਼ਰ ਆ ਰਿਹਾ ਕਿ ਤਾਂ ਕਰਕੇ ਲੋਕ ਸਾਹਮਣੇ ਨਹੀਂ ਆ ਰਹੇ?
ਇਹ ਮਾਝੇ ਦੇ ਜਰਨੈਲ ਨੇ, ਕੋਈ ਡਰ ਨਹੀਂ, ਕੋਈ ਭੈ ਨਹੀਂ। ਲੋਕ ਪਿਛਲੀ ਵਾਰੀ ਜਿਹੜਾ ਸੀ, ਜਿਨ੍ਹਾਂ ਨੇ ਝੂਠੇ ਵਾਅਦੇ ਕੀਤੇ ਸੀ, ਬਦਲਾਅ ਦਾ ਨਾਅਰਾ ਦੇ ਦਿੱਤਾ ਸੀ, ਉਹਦੇ ਕਰਕੇ ਕੁਝ ਲੋਕ ਦੂਜੇ ਪਾਸੇ ਚਲੇ ਗਏ ਸਨ, ਲੇਕਿਨ ਹੁਣ ਦੋ ਹਜ਼ਾਰ ਸਤਾਈ ਦੇ ਵਿੱਚ ਇੱਥੇ ਕਾਂਗਰਸ ਪਾਰਟੀ ਜਿੱਤ ਦਾ ਝੰਡਾ ਗੱਡੇਗੀ। ਤੇ ਤੁਸੀਂ ਅੱਜ ਕੈਮਰਾ ਮਾਰ ਕੇ ਵਿਖਾ ਦੇਣਾ ਸੀ ਜਿਹੜਾ ਸਾਡਾ ਹਾਲ ਕਿੰਨੀ ਵੱਡੀ ਗਿਣਤੀ ਦੇ ਵਿੱਚ, ਇੰਨੀ ਗਰਮੀ ਦੇ ਵਿੱਚ ਵੀ ਛੇ ਵਜੇ ਦੇ ਲੋਕ ਇੱਥੇ ਆ ਕੇ ਬੈਠੇ ਸਨ। ਇਸ ਕਰਕੇ ਤੁਹਾਨੂੰ ਨਹੀਂ ਲੱਗ ਰਿਹਾ ਕਿ ਸਤਾਈ ਦੇ ਵਿੱਚ ਵੱਡਾ ਉਲਟਫੇਰ ਹੋਏਗਾ ਮਜੀਠੇ 'ਚ?
ਲੇਕਿਨ ਸੱਚਰ ਸਾਹਿਬ, ਹਰ ਵਾਰ ਤੁਸੀਂ ਚੋਣ ਦਾ ਕੰਟੈਸਟ ਕਰਨ ਦੀ ਗੱਲ ਕਰਦੇ ਹੋ, ਲੇਕਿਨ ਕੋਈ ਨਾ ਕੋਈ ਬਾਹਰੀ ਲੀਡਰ ਆ ਜਾਂਦੇ ਨੇ, ਉਹ ਉਹਨਾਂ ਨੂੰ ਟਿਕਟ ਮਿਲ ਜਾਂਦੀ ਆ, ਜਿਹੜੇ ਤੁਹਾਡੇ ਨਾਲ ਦੇ ਦੋ- ਦੋਸਤ ਨੇ ਜਾਂ ਤੁਹਾਡੇ ਸੰਗੀ ਸਾਥੀ ਨੇ, ਉਹ ਪਰੇਸ਼ਾਨ ਹੋ ਜਾਂਦੇ ਨੇ। ਕੀ ਲੱਗਦਾ ਕਿ ਇਸ ਵਾਰ ਉਹ ਜਿਹੜਾ ਵਾ ਲੋਕਾਂ ਦਾ ਜਿਹੜਾ ਮੈਂਡੇਟ ਹੈ ਉਹ ਤੁਹਾਡੇ ਹੱਕ ਦੇ ਵਿੱਚ ਭੁਗਤਦਾ ਹੋਇਆ ਨਜ਼ਰ ਆਏਗਾ?
ਮੈਂ ਕੱਥੂ ਨੰਗਲ ਦਾ ਜੰਮਪਲ ਆ, ਇਹ ਬਾਬਾ ਬੁੱਢੇ ਦਾ ਜਨਮ ਸਥਾਨ ਹੈ ਤੇ ਮੈਨੂੰ ਪੂਰਾ ਬਾਬਾ ਬੁੱਢੇ ਦਾ ਵਿਸ਼ਵਾਸ ਹੈ, ਇਹ ਜਦੋਂ ਸਹੀ ਸਮਾਂ ਆਏਗਾ ਇਹ ਬਾਬਾ ਬੁੱਢੇ ਜੀ ਨੇ ਉਦੋਂ ਹੀ ਕਿਰਪਾ ਕਰਨੀ ਹੈ। ਇਸ ਕਰਕੇ ਬੰਦਾ ਕੁਝ ਨਹੀਂ ਕਰ ਸਕਦਾ ਔਰ ਮੈਨੂੰ ਪੂਰਾ ਵਿਸ਼ਵਾਸ ਹੈ ਬਾਬਾ ਬੁੱਢਾ ਜੀ ਤੇ ਗੁਰੂ ਰਾਮਦਾਸ ਜੀ ਤੇ, ਸਹੀ ਸਮੇਂ ਤੇ ਸਹੀ ਚੋਣ ਹੋਏਗੀ ਔਰ ਤੁਹਾਨੂੰ ਦੋ ਹਜ਼ਾਰ ਸਤਾਈ ਦੇ ਵਿੱਚ ਇੱਥੋਂ ਜਿੱਤ ਦਾ ਝੰਡਾ ਕਾਂਗਰਸ ਪਾਰਟੀ ਦਾ ਗੱਡ ਕੇ ਦਿਆਂਗੇ।
ਅਹ ਸੱਚਰ ਸਾਹਿਬ, ਕੋਈ ਗੱਲਬਾਤ ਹੋਈ ਕਿਹੜੇ ਕਿਹੜੇ ਮੁੱਦੇ ਨੇ ਵੱਡੇ ਇੱਥੇ ਮਜੀਠੇ ਦੇ ਜਾਂ ਜਿਹੜੇ ਮੈਂਬਰ ਪਾਰਲੀਮੈਂਟ ਇੱਥੇ ਲੈ ਕੇ ਆ ਸਕਦੇ ਨੇ, ਕਿਉਂਕਿ ਇਲੈਕਸ਼ਨ ਲੜਨੀ ਹੈ ਤਾਂ ਮੁੱਦਿਆਂ ਤੇ ਹੋਏਗੀ, ਕੀ ਲੱਗਦਾ ਕਿ ਮੁੱਦੇ ਹੈ ਕੁਛ ਹੁਣ?
ਅਜੇ ਤੇ ਉਹ ਧੰਨਵਾਦੀ ਦੌਰੇ ਤੇ ਹੀ ਨੇ, ਉਹ ਮੈਨੂੰ ਹੁਣੇ ਕਹਿ ਕੇ ਗਏ ਨੇ ਕਿ ਇੱਕ ਦੋ ਦਿਨਾਂ ਤੱਕ ਮੈਂ ਦਿੱਲੀੋਂ ਹੋਵਾਂ, ਉਸ ਤੋਂ ਬਾਅਦ ਆਪਾਂ ਬੈਠ ਕੇ ਸਾਰੀ ਸਟ੍ਰੈਟਜੀ ਵੀ ਬਣਾਵਾਂਗੇ, ਨਾਲੇ ਇਹਦਾ ਮੰਥਨ ਵੀ ਕਰਾਂਗੇ ਤੇ ਨਾਲ ਜੋ ਸਾਡੀਆਂ ਮਜੀਠੇ ਹਲਕੇ ਦੀਆਂ ਮੰਗਾਂ ਜਾਂ ਡਿਮਾਂਡਸ ਹੋਣਗੀਆਂ ਉਹ ਉਹਨਾਂ ਨੂੰ ਦੱਸ ਦੱਸ ਕੇ ਤੇ ਪੂਰੀਆਂ ਕਰਨ ਦਾ ਕੋਸ਼ਿਸ਼ ਕਰਾਂਗੇ।
ਸੋ ਇਹ ਸਨ ਭਗਵੰਤਪਾਲ ਸਿੰਘ ਸੱਚਰ ਹੋਣੇ, ਜਿਨ੍ਹਾਂ ਵੱਲੋਂ ਅੱਜ ਜਿਹੜਾ ਹੈ amritsar ਦੇ ਮਜੀਠੇ ਹਲਕੇ ਦੇ ਵਿੱਚ ਜਿਹੜਾ ਹੈ ਇੱਕ ਧੰਨਵਾਦ ਦੌਰਾ ਜਿਹੜਾ ਹੈ ਉਹ gurjit singh aujla ਦਾ ਜੋ ਹੈ ਕਰਵਾਇਆ ਗਿਆ ਹੈ। ਦੂਸਰੇ ਪਾਸੇ ਅਗਰ ਗੱਲ ਕੀਤੀ ਜਾਵੇ ਤਾਂ ਲਗਾਤਾਰ ਹੀ ਅ, gurjit singh aujla ਜਿਹੜੇ ਨੇ ਉਹ ਐਕਟਿਵ ਮੂਡ ਦੇ ਵਿੱਚ ਨਜ਼ਰ ਆ ਰਹੇ ਨੇ ਤੇ ਪਹਿਲੀ ਵਾਰ ਉਹਨਾਂ ਵੱਲੋਂ ਧੰਨਵਾਦ ਦੌਰੇ ਜਿਹੜੇ ਨੇ ਉਹ ਕੀਤੇ ਜਾ ਰਹੇ ਨੇ। ਹਾਲਾਂਕਿ ਅ, ਪੰਜਾਬ ਦੀ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਵਿੱਚ ਬੇਸ਼ੱਕ ਲੋਕਾਂ ਵੱਲੋਂ ਫੇਰ ਬਦਲ ਜਿਹੜਾ ਸੀਗਾ ਉਹ ਕੀਤਾ ਗਿਆ ਸੀ, ਲੇਕਿਨ ਕਿਤੇ ਨਾ ਕਿਤੇ ਸੱਤ ਦੇ ਕਰੀਬ ਜਿਹੜੀ ਕਾਂਗਰਸ ਪਾਰਟੀ ਨੂੰ ਸੀਟਾਂ ਜਿਹੜੀਆਂ ਸੀਗਾ ਉਹ ਮਿਲੀਆਂ ਸਨ। ਲੇਕਿਨ ਹੁਣ ਦੀ ਗੱਲ ਕੀਤੀ ਜਾਵੇ ਤਾਂ amritsar ਦੇ ਸਾਂਸਦ ਸਰਦਾਰ gurjit singh aujla ਲੋਕਾਂ ਦਾ ਧੰਨਵਾਦ ਕਰਨ ਵਾਸਤੇ ਜਗ੍ਹਾ ਜਗ੍ਹਾ ਤੇ ਪਹੁੰਚ ਰਹੇ ਨੇ, ਤਾਂ ਜੋ ਕਿ ਲੋਕ ਜਿਹੜੇ ਨੇ ਜਿਨ੍ਹਾਂ ਨੇ ਉਹਨਾਂ ਨੂੰ ਵੋਟਾਂ ਪਾਈਆਂ ਨੇ ਉਹਨਾਂ ਦਾ ਧੰਨਵਾਦ ਕੀਤਾ ਜਾ ਸਕੇ। ਤੇ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਜਲਦ ਹੀ ਹੋਰ ਵੀ ਬਹੁਤ ਸਾਰੇ ਵੱਡੇ ਪ੍ਰੋਗਰਾਮ ਨੇ ਉਹ ਉਲੀਕੇ ਜਾਣਗੇ। ਕੈਮਰਾਮੈਨ ਵੰਸ਼ਦਰਾ ਗੁਰਪ੍ਰੀਤ ਸਿੰਘ ਦਾ unmute, Amritsar ਸਾਹਿਬ।